ਹਰ ਕੋਈ ਆਪਣਾ ਨਾਂ ਚਮਕਾਉਣ ਆਇਆ ਹੁੰਦਾ ਸੀ।
ਬਸ ਜੀ ਬਸ ਬਸ
ਮਲਕੀਤ ਔਲਖ ਵੀ ਆਇਆ ਇੱਥੇ, ਦੇ ਕੇ ਗਿਆ 4 ਲੱਖ ਰੁਪਈਆ ਇੱਕ ਘਰ ਨੂੰ।
ਹਾਂ,
ਇੱਧਰ ਆਇਆ ਪਤਾ ਨਹੀਂ 50,000 ਕੇ ਇੱਕ।
ਉਹਨਾਂ ਦਾ ਘਰ ਪੈ ਜਾਊਗਾ।
ਨਹੀਂ,
ਨਹੀਂ ਪੈਣਾ ਜੀ ਚਾਹੁੰਦੇ।
ਆਪਾਂ ਸਿੱਧੀ ਗੱਲ ਕਰਦੇ ਹਾਂ।
4 ਲੱਖ ਚ ਘਰ ਪੈਂਦਾ ਹੀ ਨਹੀਂ ਜੀ, ਜਿੱਦਾਂ ਰਸੋਈ,
ਨਹੀਂ ਪੈਣਾ ਜੀ।
ਉਹ ਪਿਛਲੀ ਵਾਰ
ਬਾਥਰੂਮ,
ਉਹਨਾਂ ਖਾ ਜਾਣਾ, ਖਾ ਜਾਣਾ ਉਹਨਾਂ ਯਾਰ।
ਵੀ ਖਾ ਜਾਣਾ ਨਾ।
ਹਾਂ, ਉਹਨਾਂ ਖਾ ਜਾਣਾ। ਜਿਹੜਾ ਬਾਬਾ ਜੀ ਤੁਸੀਂ ਕਰਦੇ ਬਣਾ, ਇਹ ਬਹੁਤ ਵਧੀਆ।
ਕਿਉਂਕਿ
ਆਪਾਂ ਪੈਸੇ ਨਹੀਂ ਦਿੰਦੇ,
ਤੁਸੀਂ ਪਾ ਕੇ
ਨਾ ਜੀ, ਹਾਂਜੀ,
ਆਪਾਂ ਘਰ ਪਵਾ ਕੇ
ਦੇ ਰਹੇ ਉਹਨਾਂ ਦੇ।
ਘਰ ਪਵਾ।
ਦਿੰਦੇ ਆ। ਹੁਣ ਮਨਕੀਰਤ ਔਲਖ ਤਾਂ ਸ਼ਾਇਦ ਆਪਣੀ ਸੇਵਾ ਭਾਵ ਨਾਲ ਕਰਤਾ। ਅੱਛਾ, ਮੈਨੂੰ ਐ ਦੱਸੋ ਯਾਰ, ਉਹ ਇੱਥੇ ਸੋਸ਼ਲ ਮੀਡੀਆ ਤੇ ਬੜੀ ਗੱਲਾਂ ਚੱਲਦੀ ਹੈ, 500 ਟਰੈਕਟਰ ਦੇਤਾ, 100 ਟਰੈਕਟਰ ਦੇਤਾ, 1000 ਟਰੈਕਟਰ ਦੇਤਾ।
ਹਾਂ,
ਤੁਹਾਡੇ ਇੰਨੇ ਇਲਾਕੇ 'ਚ ਲੋਕ ਜਾਣਕਾਰ ਨੇ, ਹੜ੍ਹਾਂ ਦਾ ਪੂਰੀ ਬੈਲਟ ਪ੍ਰਭਾਵਿਤ ਹੈ ਇਹ, ਹਨਾ, ਉਹ ਪਾਕਿਸਤਾਨ ਤੱਕ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆਇਆ।
ਕਿਸੇ ਨੂੰ ਵੀ ਟਰੈਕਟਰ ਅਜੇ ਤੱਕ ਪਹੁੰਚਿਆ ਕੁਛ ਨਹੀਂ।
ਟਰੈਕਟਰ ਦਿਆ ਬਈ,
ਕੋਈ ਨਹੀਂ ਮਿਲਿਆ ਜੀ ਅਜੇ ਤੱਕ।
ਉਹ ਤਾਂ ਆਨਲਾਈਨ ਜਿੱਦਾਂ ਵੀਡੀਓ ਦਿਖਾਉਣ ਦੇ ਚੱਕਰ 'ਚ ਹੀ ਆ ਬਸ।
ਸ਼ੋਸ਼ਾ ਹੀ ਆ ਬਸ, ਉਹ ਕਰਤੇ ਪੂਰੇ ਉਹਨਾਂ ਨੇ ਸ਼ੋਸ਼ਾ ਹੀ।
ਸ਼ੋਸ਼ਾ ਹੀ ਹੈ ਬਈ।
ਜਿੰਨਾ ਕੋਲ
ਦੇਸ਼ਾਂ ਤੇ ਵਿਦੇਸ਼ਾਂ ਦੀ ਬੈਠੀ ਸੰਗਤ ਨਾ ਆ 6 ਇੰਚ ਦੀ ਮੋਬਾਈਲ ਸਕਰੀਨ ਰਾਹੀਂ ਦੇਖਦੀ ਹੈ, ਉਹਨਾਂ ਨੂੰ ਲੱਗਦਾ ਪੰਜਾਬ 'ਚ ਪਤਾ ਨਹੀਂ ਕਿੱਡਾ ਕੁ ਟਰੈਕਟਰ ਵੰਡਤਾ ਲੋਕਾਂ ਨੇ, ਹਨਾ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਕੋਈ ਨਹੀਂ, ਸ਼ੋਸ਼ਾ ਹੀ ਆ ਬਸ।
ਕੁਛ ਨਹੀਂ ਵੰਡਿਆ, ਕੁਛ ਵੀ।
ਕੁਛ ਨਹੀਂ ਬਈ, ਕਿਸੇ ਦੀ ਯਾਰ ਨਿੰਦਾ ਨਹੀਂ ਕਰਦੇ, ਲੇਕਿਨ ਸੱਚੀ ਦੱਸ ਰਿਹਾ, ਗਰਾਊਂਡ ਇਹ ਵੀਰ ਨਹੀਂ ਗੱਲੇ ਬੋਲਦੇ, ਹੌਲੀ ਹੌਲੀ ਵੀਡੀਓ ਆਉਣੇ ਸ਼ੁਰੂ ਹੋ ਜਾਣੇ ਜੀ।
ਆ
ਤੁਹਾਡੀ ਆਪਣੀ ਟੀਮ ਪਿਛਲੇ 41 42 ਦਿਨਾਂ ਤੋਂ ਪਿੰਡ ਕੁਤੁਬਦੀਨ, ਫਿਰ ਜ਼ਿਲ੍ਹਾ ਫਿਰੋਜ਼ਪੁਰ, ਜਿੱਥੋਂ ਤਰਨ ਤਾਰਨ ਦਾ ਏਰੀਆ ਸ਼ੁਰੂ ਹੋ ਜਾਂਦਾ, ਅਖੀਰਲੇ ਪਿੰਡਾਂ 'ਚ ਬੈਠੀ ਹੈ ਤੇ ਜਦ ਦਾ ਪਾਣੀ ਉਫਾਨ ਤੇ ਸੀਗਾ ਉਦੋਂ ਤੋਂ ਹੀ ਬੈਠੀ ਹੈ। ਤੁਸੀਂ ਪਿੱਛੇ ਪੂਰੇ ਖੇਤ ਦੇਖ ਸਕਦੇ ਹੋ, ਜਦ ਤਬਾਹੀ ਦੇ ਜਿਹੜੇ ਨਿਸ਼ਾਨ ਨੇ ਪਾਣੀ ਉਤਰਨ ਤੋਂ ਬਾਅਦ, ਪਾਣੀ ਉਤਰੇ ਹੋਏ ਵੀ ਹਾਲਾਂਕਿ 15-20 ਦਿਨ ਹੋ ਚੁੱਕੇ ਆ, ਬੜਾ ਅੱਗੇ ਹੁਣ ਖੇਤ ਵਾਹਣ ਦੀ ਸੇਵਾ ਵੀ ਚੱਲਣ ਵਾਲੀ ਹੈ ਜਲਦੀ, ਤੇ ਸੂਟਾਂ ਦੀ ਸੇਵਾ ਚੱਲ ਰਹੀ ਸੀਗੀ।
ਇਹ ਸੰਸਥਾ ਦਾ ਬਹੁਤ ਚੰਗਾ ਕੰਮ ਕਰ ਰਹੇ ਆ। ਪਾਣੀ ਦੇ ਵਿੱਚ ਵੀ ਆਉਂਦੇ ਰਹੇ ਆ, ਘਰਾਂ ਦੇ ਵਿੱਚ ਸਮਾਨ ਦੇ ਕੇ ਜਾਂਦੇ ਰਹੇ ਆ ਸਾਡੇ ਡੁੱਬਿਆਂ ਗਾਵਾਂ ਦੀ, ਪਸ਼ੂਆਂ ਦੀ, ਚਾਰੇ ਦੀ, ਸਾਰਾ ਕੁਝ ਹੀ ਮਿਲ ਰਿਹਾ ਸਾਨੂੰ।
ਜੀ
ਤੁਸੀਂ ਜ਼ਮੀਨਾਂ ਪਿੱਛੇ ਦੇਖ ਪਾਓ ਨਾ, ਇਹ ਜੇ ਤੁਸੀਂ ਆ ਕੇ ਪ੍ਰਤੱਖ ਦੇਖਦੇ ਹੋ ਨਾ, ਦਿਲ ਰੋਂਦਾ ਉਸ ਟਾਈਮ। ਜਿਨ੍ਹਾਂ ਦੀ ਜ਼ਮੀਨਾਂ ਮਰੀਆਂ ਨੇ ਨਾ, ਉਹਨਾਂ ਦੇ ਉੱਪਰ ਕਿਆ ਬੀਤੀ ਹੋਏਗੀ, ਆਪਾਂ ਸਿਰਫ ਵੀਡੀਓ ਦੇਖ ਕੇ ਉਹਨੂੰ ਉਸ ਗਹਿਰਾਈ ਨੂੰ ਸਮਝਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਸੰਗਤ ਜੀ, ਆ ਤੁਹਾਡੀ ਆਪ ਦੀ ਟੀਮ ਹੈ, ਨੰਬਰ ਥੱਲੇ ਚੱਲਦੇ ਆ, ਵੈਬਸਾਈਟਾਂ ਚੱਲਦੀ ਹੈ, ਜ਼ਰੂਰ ਚੈੱਕ ਕਰੋ, ਸਾਡੇ ਨਾਲ ਜੁੜੋ। ਉਸ ਟਾਈਮ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲਗਾਤਾਰ ਜੋ ਟਰਾਲੀਆਂ ਘੁੰਮਦੀ ਰਹੀਆਂ, ਲੋਕ ਹਨਾ ਆਉਂਦੇ ਰਹੇ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਹੁਣ ਹੈ ਇੱਥੇ ਕੋਈ?
ਨਹੀਂ ਹੈ ਜੀ, ਆਪਣੇ ਸਲਾਹ ਕੋਈ ਨਹੀਂ।
ਕੋਈ ਵੀ ਨਹੀਂ ਆ ਰਿਹਾ ਜੀ।
ਖਾਲੀ ਹੀ ਸਾਰਾ ਇਲਾਕਾ।
ਬਸ ਜੀ, ਤੁਹਾਡੀ ਸੰਸਥਾ ਬਿਨਾਂ ਕੋਈ ਵੀ ਨਹੀਂ ਹੈਗਾ, ਤੁਹਾਡੀ ਸੰਸਥਾ।
ਲਾਗੇ ਤਾਗੇ ਪਿੰਡਾਂ ਦੀਆਂ ਵੀ ਸੰਸਥਾ ਉੱਠ ਕੇ ਚੱਲੀਆਂ ਗਈਆਂ ਵਾ।
ਹਾਂ, ਚਲੋ ਜੀ।
ਤੁਸੀਂ ਪਰ ਇੱਕ ਇੱਥੇ ਡੇਰਾ ਲਾਇਆ ਵੀ
ਅਸੀਂ ਤਾਂ ਅਗਲੇ 4-6 ਮਹੀਨੇ ਤੁਹਾਡੇ ਨਾਲ ਆ, ਅਸੀਂ ਨਹੀਂ ਜਾ ਰਹੇ ਕਿਤੇ।
ਤੁਸੀਂ ਚਾਰ ਪੰਜਾਂ ਪਿੰਡਾਂ 'ਚ ਜਾ ਕੇ ਰਾਸ਼ਨ ਵੰਡਦੇ ਪਏ। ਤੁਹਾਡੇ ਕੋਲ ਪਿੰਡ ਕੁਤਬਦੀਨ ਵਾਲਾ ਤਾਂ ਹੈ ਹੀ ਹੈ, ਤੁਸੀਂ ਚਾਰਾਂ ਪੰਜਾਂ ਪਿੰਡਾਂ ਨੂੰ ਹੋਰ ਵੀ ਰਾਸ਼ਨ ਵੰਡਿਆ ਵਾ। ਆ ਮੈਂ ਖੁਦ
ਹਾਂਜੀ, ਹੁਣ
ਹੀ ਵੰਡਦੇ ਆ ਵੈਸੇ ਦੇ ਟਾਈਮ ਤਾਂ, ਪਰ ਮੇਲਾ ਤਾਂ ਹੁਣ ਲਾਓ ਨਾ।
ਨਾਲ ਜਾਂਦਾ ਰਿਹਾ ਵਾਂ। ਉਹ ਤਾਂ ਘੁੰਮਣ ਹੀ ਆਉਂਦੇ ਸੀ ਕਿ ਬਾਹਰੋਂ ਬਾਹਰ ਗੱਡੀਆਂ ਟਰਾਲੀਆਂ ਘੁਮਾ ਕੇ ਲੈ ਜਾਂਦੇ ਸੀ। ਜਿੱਦਾਂ ਘੁੰਮਣ ਆਏ, ਬਾਹਰ ਪਾਣੀ ਦੇਖਿਆ, ਚਲੋ ਬਈ ਬਾਹਰੋਂ ਬਾਹਰ। ਜਿਹੜੇ ਬਾਹਰ ਬੈਠੇ ਉਹ ਸਮਾਨ ਲੈ ਗਏ, ਜਿਹੜੇ ਵਿੱਚ ਬੈਠੇ ਉਹਨਾਂ ਨੂੰ ਕੁਝ ਨਹੀਂ ਮਿਲਿਆ।
ਹਾਂ, ਦੇਖਾ ਦੇਖੀ ਬਸ ਮੇਲਾ ਲੱਗਿਆ ਹੋਇਆ ਸੀ ਨਾ ਇੱਕ ਪਾਣੀ ਦਾ,
ਮੇਰਾ ਹਾਂਜੀ ਹਾਂਜੀ।
ਹਾਂਜੀ, ਬਹੁਤ ਜ਼ਿਆਦਾ ਮੇਲਾ।
ਜਦ ਤਾਂ ਬਈ ਸਾਰੇ ਆਏ ਹੁੰਦੇ ਸੀਗੇ। ਅਸਲ ਲੋੜ ਤਾਂ ਹੁਣ ਹੈ। ਹੁਣ ਪਤਾ ਕਿਆ ਹੁੰਦਾ, ਜਿਵੇਂ ਘਰੇ ਮੌਤ ਹੋ ਜੇ, ਭੋਗ ਹੁੰਦਾ, ਭੋਗ ਤੋਂ ਬਾਅਦ ਸਾਰੇ ਰਿਸ਼ਤੇਦਾਰ ਸਮਾਜ ਚਲੇ ਜਾਂਦਾ, ਉਦੋਂ ਬਈ
ਚਲੋ ਜੀ।
ਇਕੱਲਾ ਪਰਿਵਾਰ ਹੀ ਰਹਿ ਜਾਂਦਾ।
ਇਕੱਲਾ ਪਰਿਵਾਰ ਹੈ ਤਾਂ ਦਿਲ ਜਦ ਛੋਟਾ ਹੁੰਦਾ।
ਹਾਂਜੀ।
ਹਾਂਜੀ ਹਾਂਜੀ।
ਹੁਣ ਉਹ ਹਾਲਾਤ ਨੇ ਯਾਰ, ਪਿੱਛੇ ਜ਼ਮੀਨਾਂ ਤੇ ਨਿਗਾਹ ਪਈ ਬਾਈ, ਇਹ ਹੁਣ ਜ਼ਮੀਨਾਂ ਬੁਲਾ ਰਹੀਆਂ, ਹੁਣ ਸੇਵਾ ਦੀ ਲੋੜ ਆ ਬਾਈ। ਆਇਆ ਹੁੰਦਾ ਸੀ।
ਬਸ ਜੀ ਬਸ ਭਾਈ।
ਮਲਕੀਤ ਔਲਖ ਵੀ ਆਇਆ ਇੱਥੇ, ਦੇ ਕੇ ਗਿਆ 4 ਲੱਖ ਰੁਪਈਆ ਇੱਕ ਘਰ ਨੂੰ।
ਹਾਂ,
ਇੱਧਰ ਆਇਆ ਪਤਾ ਨਹੀਂ 50,000 ਕੇ ਇੱਕ।
ਉਹਨਾਂ ਦਾ ਘਰ ਪੈ ਜਾਊਗਾ,
ਨਹੀਂ
ਨਹੀਂ ਪੈਣਾ ਜੀ।
ਘਰ ਪੈਣਾ ਉਹ 4 ਲੱਖ ਰੁਪਏ ਦੇ।
ਨਹੀਂ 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 ਨਹੀਂ, ਕੁਛ ਨਹੀਂ
ਨਾ ਨਾ,
ਆਪਾਂ ਸਿੱਧੀ ਗੱਲ ਕਰਦੇ ਆ।
4 ਲੱਖ ਚ ਘਰ ਪੈਂਦਾ ਹੀ ਨਹੀਂ ਜੀ, ਜਿੱਦਾਂ ਰਸੋਈ,
ਨਹੀਂ ਪੈਣਾ ਜੀ।
ਉਹ ਪਿਛਲੀ ਵਾਰ
ਬਾਥਰੂਮ,
ਉਹਨਾਂ ਖਾ ਜਾਣਾ, ਖਾ ਜਾਣਾ ਉਹਨਾਂ ਯਾਰ, ਹਾਂ, ਉਹਨਾਂ ਖਾ ਜਾਣਾ।
ਵੀ ਖਾ ਜਾਣਾ ਨਾ।
ਜਿਹੜਾ ਬਾਬਾ ਜੀ ਤੁਸੀਂ ਕਰਦੇ ਬਣਾ, ਇਹ ਬਹੁਤ ਵਧੀਆ।
ਕਿਉਂਕਿ
ਆਪਾਂ ਪੈਸੇ ਨਹੀਂ ਦਿੰਦੇ,
ਤੁਸੀਂ ਪਾ ਕੇ
ਨਾ ਜੀ, ਹਾਂਜੀ,
ਆਪਾਂ ਘਰ ਪਵਾ ਕੇ
ਦੇ ਰਹੇ ਜੀ ਉਹਨਾਂ ਦੇ
ਘਰ
ਦਿੰਦੇ ਆ।
ਰਿਹਾਇਸ਼ ਵਾਸਤੇ।
ਪਵਾ ਤੇ ਦਿੰਦੇ ਪਏ, ਬਹੁਤ ਵਧੀਆ ਆਪਾਂ
ਹਾਂਜੀ
ਹੁਣ ਮਨਕੀਰਤ ਔਲਖ ਦਾ ਸ਼ਾਇਦ ਆਪਣੀ ਸੇਵਾ ਭਾਵ ਨਾਲ ਕਰਤਾ
ਕਰਦੇ ਪਏ।
ਹਾਂਜੀ ਹਾਂਜੀ।
ਹਨਾ।
ਉਹ ਤਾਂ ਆਦਾ ਨਾਂ ਚਮਕਾਉਣ ਆਇਆ ਸੀ, ਨਾਂ ਚਮਕਾ ਤੇ ਚੱਲ ਗਿਆ।
ਬਸ ਉਹਨਾਂ ਨਾਮ ਚਮਕ ਗਿਆ।
ਅੱਛਾ ਮੈਨੂੰ ਐ ਦੱਸੋ ਯਾਰ, ਉਹ ਇੱਥੇ ਸੋਸ਼ਲ ਮੀਡੀਆ ਤੇ ਬੜੀ ਗੱਲਾਂ ਚੱਲਦੀ ਹੈ, 500 ਟਰੈਕਟਰ ਦੇਤਾ, 100 ਟਰੈਕਟਰ ਦੇਤਾ, 1000 ਟਰੈਕਟਰ ਦੇਤਾ। ਤੁਹਾਡੇ ਇੰਨੇ ਇਲਾਕੇ 'ਚ ਲੋਕ ਜਾਣਕਾਰ ਨੇ, ਹੜ੍ਹਾਂ ਦਾ ਪੂਰੀ ਬੈਲਟ ਪ੍ਰਭਾਵਿਤ ਹੈ ਇਹ ਹਨਾ, ਉਹ ਪਾਕਿਸਤਾਨ ਤੱਕ
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਆਇਆ।
ਕਿਸੇ ਨੂੰ ਵੀ ਟਰੈਕਟਰ ਅਜੇ ਤੱਕ ਪਹੁੰਚਿਆ ਕੁਛ ਨਹੀਂ,
ਟਰੈਕਟਰ ਦਿਆ ਬਈ,
ਕੋਈ ਨਹੀਂ ਮਿਲਿਆ ਜੀ ਅਜੇ ਤੱਕ।
ਉਹ ਤਾਂ ਆਨਲਾਈਨ ਜਿੱਦਾਂ ਵੀਡੀਓ ਦਿਖਾਉਣ ਦੇ ਚੱਕਰ 'ਚ ਹੀ ਆ ਬਸ।
ਸ਼ੋਸ਼ਾ ਹੀ ਆ ਬਸ, ਉਹ ਕਰਤੇ ਪੂਰੇ ਨਾਲ ਸ਼ੋਸ਼ਾ ਹੀ।
ਸ਼ੋਸ਼ਾ ਹੀ ਹੈ ਬਈ।
ਜਿੰਨਾ ਕੋਲ
ਦੇਸ਼ਾਂ ਤੇ ਵਿਦੇਸ਼ਾਂ ਦੀ ਬੈਠੀ ਸੰਗਤ ਨਾ ਆ 6 ਇੰਚ ਦੀ ਮੋਬਾਈਲ ਸਕਰੀਨ ਰਾਹੀਂ ਦੇਖਦੀ ਹੈ, ਉਹਨਾਂ ਨੂੰ ਲੱਗਦਾ ਪੰਜਾਬ 'ਚ ਪਤਾ ਨਹੀਂ ਕਿੱਡਾ ਕੁ ਟਰੈਕਟਰ ਵੰਡਤਾ ਲੋਕਾਂ ਨੇ ਹਨਾ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਕੋਈ ਨਹੀਂ, ਸ਼ੋਸ਼ਾ ਹੀ ਆ ਬਸ।
ਕੁਛ ਨਹੀਂ ਵੰਡਿਆ, ਕੁਛ ਵੀ ਨਾ ਨਾ।
ਕੁਛ ਨਹੀਂ ਵੰਡਿਆ ਬਾਈ। 5-500 100-100 ਛੱਡੋ, ਸਾਨੂੰ ਇੱਕ ਟਰੈਕਟਰ ਤਾਂ ਦਿਖਾ ਦਿਓ ਕੋਈ ਇੱਥੇ
ਹਾਂ, ਕੋਈ ਕਹਿ ਦੇ ਵੀ ਆ ਟਰੈਕਟਰ ਆਇਆ ਹੈ,
ਇੱਕ ਵੀ ਨਹੀਂ ਦੇ ਲਾਗੇ ਪੰਜ ਫਿਰੋਜ਼ਪੁਰ ਜ਼ਿਲ੍ਹੇ 'ਚ ਹੀ ਮੇਰੇ ਹਿਸਾਬ ਨਾਲ ਇੱਕ ਵੀ ਟਰੈਕਟਰ ਨਹੀਂ ਦਿੱਤਾ ਮਲਕੀਤ ਔਲਖ ਨੇ।
ਕਿਧਰੇ ਵੀ ਨਹੀਂ ਦਿੱਤੇ, ਕਿਧਰੇ ਵੀ ਨਹੀਂ। ਉਹ ਵੀ ਰੋਂਦੇ ਪਏ ਪਿੱਟਤਾ, ਉਹ ਵੀ
ਕਿ
ਉਹ ਕੋਈ ਜਿਹੜੇ ਆਉਂਦੇ ਆ ਸੰਸਥਾ ਵਾਲੇ ਬਾਹਰੋਂ ਟਰੈਕਟਰ ਲੈ ਕੇ ਆਪਦੇ ਆ ਕੇ ਪੈਲੀ ਕਰਾ ਕੇ ਦੇ ਕੇ ਜਾਂਦੇ
ਰੋਂਦੇ ਪਏ ਨੇ।
ਚਾਰ ਚਾਰ ਫੋਟੋਆਂ ਬਸ।
ਪਏ, ਚਾਰ ਚਾਰ ਫੋਟੋਆਂ ਬਸ।
ਫੋਟੋਆਂ ਕਰਾਉਣੀਆਂ ਤਾਂ ਬਸ ਚੱਲ ਜਾਣਾ।
ਬਈ ਕਿਸੇ ਦੀ ਯਾਰ ਨਿੰਦਾ ਨਹੀਂ ਕਰਦੇ, ਲੇਕਿਨ ਸੱਚੀ ਅਸਰ ਗਰਾਊਂਡ ਇਹ ਵੀ ਇਹ ਵੀਰ ਨਹੀਂ ਗੱਲੇ ਬੋਲਦੇ, ਹੌਲੀ ਹੌਲੀ ਵੀਡੀਓ ਆਉਣੇ ਸ਼ੁਰੂ ਹੋ ਜਾਣੇ ਆ,
ਆ ਜਾਣਾ ਜੀ, ਆ ਜਾਣਾ।
ਹਾਂਜੀ, ਆ ਜਾਣਗੇ।
ਲੋਕਾਂ ਨੇ ਵੀਡੀਓ ਪਾਣੇ ਸ਼ੁਰੂ ਕਰ ਦਿੱਤੇ ਸੋਸ਼ਲ ਮੀਡੀਆ ਤੇ।
ਹਾਂਜੀ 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 ਹਾਂਜੀ
ਗੱਲ ਕਿਸਾਨੀ ਦੀ ਕਰਦੇ ਸੀਗੇ ਸਾਰੇ, ਗੱਲ ਕਿਸਾਨੀ ਦੀ ਕਰਦੇ ਸੀ ਨਾ, ਜ਼ਮੀਨਾਂ
ਹਾਂਜੀ।
ਹਾਂਜੀ ਹਾਂਜੀ,
ਮਰ ਗਈਆਂ, ਸਾਰੇ ਇਹੀ ਗੱਲ ਕਰਦੀ ਸੰਸਥਾਵਾਂ।
ਮਰ ਗਏ।
ਹੁਣ ਤਾਂ ਹੈ ਹੀ ਕੋਈ ਨਹੀਂ ਯਾਰ, ਕੋਈ ਨਹੀਂ ਹੈਗਾ
ਕੋਈ ਨਹੀਂ ਜੀ, ਕੋਈ ਨਹੀਂ। ਤੁਹਾਡੀ ਸੰਸਥਾ ਤੋਂ ਬਿਨਾਂ ਕੋਈ ਵੀ ਨਹੀਂ ਹੈਗਾ ਜੀ ਇੱਥੇ।
ਬਈ। ਐ ਨਹੀਂ ਅਸੀਂ ਕਹਿੰਦੇ ਕਿ ਅਸੀਂ ਉਹ ਸੱਚੇ ਆ, ਬਾਕੀ ਸਾਰੇ ਝੂਠੇ ਆ।
ਬਸ ਤੁਸੀਂ ਉਹ ਸਾਰੇ।
ਦੇਖਿਓ
ਦੇਖੋ ਬਾਬਾ ਜੀ, ਸਾਡੇ ਵਾਸਤੇ ਤੁਸੀਂ ਸੱਚੇ, ਦੂਜੇ ਸਾਰੇ ਝੂਠੇ ਨੇ।
40 42 ਤੋਂ ਦਿਨ ਤੋਂ ਦੇਖ ਰਹੇ ਹੋ ਸਾਨੂੰ।
ਤੁਹਾਡੇ ਨਾਲ ਹੀ ਹੈ ਬਾਬਾ ਜੀ, ਤੁਹਾਡੇ ਨਾਲ ਹੀ ਹੈ ਲੱਗੇ। ਤੁਸੀਂ ਸੱਚੇ ਜੇ, ਹੋਰ ਕੋਈ ਸੱਚਾ ਨਹੀਂ। ਬਸ ਉਹਦਾ ਗੱਲਾਂ ਦਾ ਕੜਾਹ ਬਣਾ ਤੇ ਤੁਰ ਗਿਆ ਤਾਂ ਬਸ ਆ ਗਏ।
ਬਾਪੂ ਜੀ ਏਡੀ ਤੁਹਾਡੀ ਦਾੜੀ ਚਿੱਟੀ ਹੋ ਗਈ, ਉਮਰ ਦੇਖ ਲਈ।
10 ਵਜੇ ਤੱਕ ਸੇਵਾ ਕੀਤੀ।
ਹਾਂਜੀ
ਜਿਹੜਾ ਬੰਦਾ ਗਰਾਊਂਡ ਤੇ ਸੇਵਾ ਕਰੂਗਾ ਨਾ, ਐ ਜਲ ਕੇ ਸਿਆਹ ਕਾਲਾ ਹੋ ਜਾਊਗਾ ਉਹ।
ਹਾਂਜੀ। ਹੋ ਜਾਂਦਾ, ਹੋ ਜਾਂਦਾ ਜੀ, ਹੋ ਜਾਂਦਾ, ਹੋ ਜਾਂਦਾ।
ਠੀਕ ਆ, ਬਾਈ ਨੂੰ ਦੇਖ ਲੈ, ਇਹ ਪਿੱਛੇ ਬੈਠਾ ਕਰਦਾ ਰਹਿੰਦਾ, ਸਿਆਹ ਕਾਲਾ ਹੋ ਜਾਂਦਾ ਉਹ।
ਹਾਂਜੀ ਹਾਂਜੀ। ਠੀਕ ਹੈ ਜੀ।
ਪੱਗਾਂ ਦੇ ਲੜ ਨਹੀਂ ਟਿਕਦੇ, ਪਰਨਿਆਂ 'ਚ ਸੜੇ ਹੋਏ ਟੇਢੇ ਮੇਢੇ ਐਂ ਘੁੰਮਣਾ ਪੈਂਦਾ।
ਨਹੀਂ, ਘੁੰਮਣਾ ਪੈਂਦਾ ਜੀ, ਠੀਕ ਹੈ।
ਜਿਹੜਾ ਕੰਮ ਕਰੂਗਾ ਮਿੱਟੀ ਨਾਲ ਲਿਬੜਿਆ ਹੋਊਗਾ।
ਲਿਬੜਿਆ ਹੋਊਗਾ ਜੀ ਵਾਕਈ।
ਗੱਲਾਂ ਵੀ ਬਹੁਤ ਆਪਾਂ ਤੁਰ ਕੇ ਜਿੱਦਾਂ ਘਰ ਪ੍ਰਤੀ ਸਮਾਨ ਦੇ ਕੇ ਆਉਂਦੇ ਰਹੇ, ਗੱਦੇ ਵੰਡੇ ਆ, ਰਾਸ਼ਨ ਵੰਡਿਆ ਵਾ, ਆਪਾਂ ਚਾਰ ਵੰਡਿਆ ਵਾ। ਜਿੱਦਾਂ ਆਪਾਂ ਕਿਸੇ ਨੂੰ ਕੋਈ ਵੀ ਆਪਣੇ ਲਾਗੇ ਤੱਕੇ ਪਿੰਡਾਂ ਵਾਲਾ ਕਹਿ ਨਹੀਂ ਸਕਦਾ ਵੀ ਆਪਾਂ ਤੁਸੀਂ ਸੰਸਥਾ ਨੇ ਸਾਨੂੰ ਆਹ ਕੁਝ ਦਿੱਤਾ ਨਹੀਂਗਾ।
ਰਿਕਾਰਡ ਸਾਡਾ ਰੱਖਿਆ,
ਹਾਂ, ਉਹਨਾਂ ਨੂੰ ਸਾਰਾ ਪਤਾ, ਘਰ ਘਰ ਪਤਾ।
ਹਾਂਜੀ।
ਰਿਕਾਰਡ ਰੱਖਿਆ।
ਹਾਂ ਹਾਂ।
ਬਾਈ ਜੀ ਆਓ, ਹੁਣ ਲੋੜ ਹੈ, ਸਾਡੇ ਵੀਡੀਓ ਜ਼ਰੂਰ ਸਾਂਝੇ ਕਰੋ, ਤੁਹਾਡੇ ਤੱਕ ਜ਼ਰੂਰ ਪਹੁੰਚ ਰਿਹਾ ਯਾਰ। ਥੋੜਾ ਜਿਹਾ ਰੋਸ਼ ਵੀ ਆਉਂਦਾ ਬਟ ਯਾਰ ਕਿਆ ਕਰੀਏ, ਰੋਸ਼ ਤਾਂ ਆਊ ਯਾਰ, ਹੁਣ ਹੈ ਕੋਈ ਨਹੀਂ ਯਾਰ, ਹੁਣ ਲੋੜ ਸੀ ਅਸਲ। ਜਦ ਤਾਂ ਸਾਰੇ ਨਾਮ ਚਮਕਾ ਰਹੇ ਸੀਗੇ ਕਿਉਂਕਿ ਸੋਸ਼ਲ ਮੀਡੀਆ ਹਾਈਪ ਸੀਗਾ ਫਲੱਡ ਦਾ, ਹੁਣ ਉਹ ਹਾਈਪ ਖਤਮ ਹੋ ਗਿਆ।
ਨਾ ਚਮਕਾ ਰਹੇ, ਠੀਕ।
ਵੀਡੀਓ ਤੁਹਾਡੇ ਤੱਕ ਪਹੁੰਚ ਰਿਹਾ, ਵੈਬਸਾਈਟ ਲਿਖੀ ਹੋਈ ਹੈ, ਸਾਡੀ ਵੈਬਸਾਈਟ ਜ਼ਰੂਰ ਚੈੱਕ ਕਰਿਓ, ਸਾਡੇ ਸੋਸ਼ਲ ਮੀਡੀਆ ਹੈਂਡਲ ਜ਼ਰੂਰ ਚੈੱਕ ਕਰੋ। ਪਲੀਜ਼ ਆਓ ਯਾਰ, ਹੁਣ ਲੋੜ ਆ ਯਾਰ। ਅਗਲੇ ਹਫਤੇ ਤੋਂ ਨਾ ਪੈਲੀਆਂ ਦੀ ਸੇਵਾ ਸ਼ੁਰੂ ਕਰਨ ਲੱਗੇ ਆ।
ਹਾਂਜੀ।
ਡੀਜ਼ਲ ਦੀ ਬੜੀ ਲੋੜ ਹੈ ਬਈ। ਬਾਹਰ ਵਿਦੇਸ਼ਾਂ 'ਚ ਗੁਰੂ ਘਰਾਂ 'ਚ ਬੜਾ ਪੈਸਾ ਇਕੱਠਾ ਹੋਇਆ, ਸੰਗਤ ਨੇ ਬੜੀ ਸ਼ਰਧਾ ਸੇਵਾ ਭਾਵਨਾ ਨਾਲ ਇਕੱਠਾ ਕੀਤਾ ਹੈ। ਇੰਡੀਆ 'ਚ ਆਊਗਾ ਕਿਵੇਂ ਬਾਈ ਜੀ? FCRA licence ਨਹੀਂ ਹੈ ਕਿਸੇ ਕੋਲ, FCRA ਤੋਂ ਬਿਨਾਂ ਆਊਗਾ ਕਿਵੇਂ? ਤੁਹਾਡੀ ਆਪ ਦੀ ਸੰਸਥਾ ਹੈ, ਵਾਈਟ ਦੇ ਵਿੱਚ ਸਾਰਾ ਸੇਵਾ ਦੇ ਵਿੱਚ ਸਹਿਯੋਗ ਕਰਦੇ ਆ, ਵਿਦ ਬਿੱਲ ਵਿਦ ਰਿਕਾਰਡ ਕਰਦੇ ਆ ਸਾਰਾ ਕੁਝ। ਜ਼ਰੂਰ ਸੇਵਾ ਸਹਿਯੋਗ ਕਰੋ। ਦੇਸ਼ਾਂ ਤੋਂ ਵਿਦੇਸ਼ਾਂ ਤੋਂ ਤੁਸੀਂ ਦੇਖ ਰਹੇ ਹੋ, ਵੀਡੀਓ ਸਾਂਝਾ ਕਰਕੇ ਅੱਗੇ ਤੱਕ ਜ਼ਰੂਰ ਪਹੁੰਚਾਓ। ਪਲੀਜ਼ ਮੇਰੀ ਗੱਲ ਨੂੰ ਜ਼ਰੂਰ ਸਮਝੋ, ਗੁਰੂ ਘਰ ਦੀ ਕਮੇਟੀਆਂ ਤੱਕ ਜ਼ਰੂਰ ਪਹੁੰਚਾਓ। ਉਹ ਸੇਵਾ ਕਰਨਾ ਮੰਗਦੇ, ਲੇਕਿਨ ਕਰੀਏ ਕਿਵੇਂ? ਫਤਿਹ ਦੀ ਸਾਂਝ ਨਾਲ ਵੀਡੀਓ ਰਿਕਾਰਡ ਕਰ ਰਹੇ ਹਾਂ ਜੀ। Waheguru ji ਕਾ ਖਾਲਸਾ,
waheguru ji ਕਾ ਖਾਲਸਾ, waheguru
ਖਾਲਸਾ, waheguru
waheguru ji ਕੀ
ਜੀ ਕੀ
ਜੀ ਕੀ ਫਤਿਹ।
ਫਤਿਹ।
ਫਤਿਹ।